ਪਿਆਰੀ ਸਾਧ ਸੰਗਤ ਜੀ, ਸਤਿਗੁਰਾਂ ਦੀ ਅਪਾਰ ਬਖਸ਼ਿਸ਼ ਕਿਰਪਾ ਦਾ ਸਦਕਾ ਆਓ ਮਾਲਕ ਦੇ ਦਰਸ਼ਨ ਕਰੀਏ। ਸਤਿਗੁਰਾਂ ਦੇ ਵਿਚਾਰ ਜੋ ਸਮਝਾਉਣਾ ਚਾਹੁੰਦੇ ਨੇ ਮੇਰੇ ਮਾਲਕ, ਕੋਸ਼ਿਸ਼ ਕਰੀਏ, ਉਪਰਾਲਾ ਕਰੀਏ, ਉੱਦਮ ਕਰੀਏ ਕਿ ਇਹ ਬਚਨ ਸਾਡੇ ਹਿਰਦੇ ਦੇ ਵਿੱਚ ਵਸ ਜਾਏ। ਹਿਰਦੇ ਦੇ ਵਿੱਚ ਵਸ ਜਾਏ ਔਰ ਸਾਡਾ ਆਉਣਾ ਸਫਲ ਹੋ ਜੇ। ਤਾਂ ਗੁਰੂ ਪਿਆਰਿਓ, ਸਤਿਗੁਰ ਫਰਮਾਨ ਕਰਦੇ ਨੇ, ਬਿਨ ਤੁਧ ਹੋਰ ਜੇ ਮੰਗਣਾ, ਸਿਰ ਦੁਖਾਂ ਕੈ ਦੁਖ, ਦੇਹਿ ਨਾਮ ਸੰਤੋਖੀਆ, ਉਤਰੇ ਮਨ ਕੀ ਭੁੱਖ। ਉਤਰੇ ਮਨ ਕੀ ਭੁੱਖ। ਗੁਰੂ ਪਿਆਰਿਓ, ਅੱਜ ਦੀ ਇਹ ਦੋ ਪੰਕਤੀਆਂ ਜੋ ਮੇਰੇ ਮਾਲਕ ਨੇ ਆਪਾਂ ਕਲਯੁੱਗ ਜੀਵ ਹਾਂ, ਸਾਡੇ ਪੱਲੇ ਪਾਈਆਂ ਨੇ ਕਿ ਇਹ ਮਨੁੱਖ ਦੇ ਸਮਝ ਆ ਜੇ। ਜੋ ਅਸੀਂ ਮੰਗਣ ਤੇ ਜ਼ੋਰ ਦਿੱਤਾ ਹੈ, ਜਦੋਂ ਵੀ ਅਸੀਂ ਗੁਰੂ ਘਰ ਜਾਂ ਜਿੱਥੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਤਖਤ ਤੇ ਬਿਰਾਜਮਾਨ, ਉੱਥੇ ਜਾ ਕੇ ਫਿਰ ਅਸੀਂ ਗੁਰੂ ਪਿਆਰਿਓ ਆਹੀ ਕੁਛ ਕਰਦੇ ਹਾਂ। ਕੀ ਕਰਦੇ ਹਾਂ? ਮੰਗਣਾ। ਹੋਰ ਮੰਗਣ ਤੋਂ ਇਲਾਵਾ ਗੁਰੂ ਪਿਆਰਿਓ ਸਾਡੇ ਕੋਲ ਕੋਈ ਕੰਮ ਨਹੀਂ ਹੈ। ਸਿਰਫ ਅਸੀਂ ਗੁਰੂ ਘਰ ਜਾਣ ਦਾ ਮਤਲਬ ਇਹ ਹੈ ਕਿ ਅਸੀਂ ਚਲੋ ਮਾਲਕ ਕੋਲੋਂ ਕੁਛ ਮੰਗੀਏ ਜਾਂ ਆਪਣੇ ਦੁੱਖੜੇ ਦੱਸੀਏ ਠੀਕ ਹੈ, ਸਾਰਾ ਕੁਛ ਸਾਡਾ ਅਕਾਲ ਪੁਰਖ ਪਿਤਾ ਪਰਮਾਤਮਾ ਹੈ, ਉਹ ਸਾਡੇ ਅੰਦਰ ਦੀਆਂ ਜਾਣਦਾ ਹੈ। ਬਿਨ ਬੋਲਿਆਂ ਸਭ ਕਿਛ ਜਾਣਦਾ, ਕਿਸ ਆਗੇ ਕੀਚੈ ਅਰਦਾਸ। ਉਹ ਤਾਂ ਗੁਰੂ ਪਿਆਰਿਓ ਅੰਦਰ ਦੀਆਂ ਜਾਣਦਾ ਹੈ ਕਿ ਇਸ ਮਨੁੱਖ ਨੂੰ ਕੀ ਚਾਹੀਦਾ, ਉਹ ਸਭ ਕੁਝ ਜਾਣਦਾ ਹੈ। ਪਰ ਇੱਕ ਪਾਸੇ ਗੁਰੂ ਸਾਹਿਬ ਫਰਮਾਨ ਕਰਦੇ ਨੇ ਕਿ ਸਤਿਗੁਰ ਸਾਚਾ ਕਿਆ ਕਰੇ, ਜਿਉ ਸਿੱਖਾਂ ਮੈਂ ਚੂਕ। ਹੁਣ ਮੇਰਾ ਮਾਲਕ ਵੀ ਸ਼ਬਦਾਂ ਦੀ ਬੜੀ ਚੋਟ ਮਾਰਦਾ ਹੈ, ਪਰ ਸਾਡੇ ਸਮਝ ਆ ਜੇ, ਸਾਡੇ ਸਮਝ ਕੀ ਆ ਜੇ ਕਿ ਅਸੀਂ ਗੁਰੂ ਤੋਂ ਮੰਗਣਾ ਕੀ ਹੈ। ਅਸੀਂ ਗੁਰੂ ਤੋਂ ਮੰਗਣਾ ਕੀ ਹੈ, ਇਹ ਸਾਨੂੰ ਪਤਾ ਲੱਗ ਜੇ। ਬਸ ਕਹਾਣੀ ਇੰਨੀ ਕੁ ਕਿ ਅਸੀਂ ਸੰਸਾਰ ਦੇ ਵਿੱਚ, ਲੋਕ ਦੇ ਵਿੱਚ ਆਏ ਹਾਂ, ਸਾਡਾ ਮਕਸਦ ਕੁਛ ਹੋਰ ਹੈ, ਸਾਡਾ ਜਿਹੜਾ ਮਕਸਦ ਹੈ ਕੁਛ ਹੋਰ ਹੈ, ਕੰਮ ਸਾਡਾ ਕੁਛ ਹੋਰ ਹੈ, ਅਸੀਂ ਕਰ ਕੁਛ ਹੋਰ ਰਹੇ ਹਾਂ। ਇਸੇ ਕਰਕੇ ਗੁਰਬਾਣੀ ਦੇ ਅੰਦਰ ਪੰਜਵੇਂ ਪਾਤਸ਼ਾਹ ਜੀ ਰਾਮਕਲੀ ਮਹੱਲਾ ਪੰਜਵਾਂ ਦੇ ਅੰਦਰ ਫਰਮਾਨ ਕਰਦੇ ਨੇ ਕਿ ਜੇ ਬੰਦਿਆ ਤੈਂ ਮੰਗਣਾ ਹੀ ਹੈ ਤਾਂ ਕੋਈ ਜਿਹੜੇ ਤੇਰੇ ਕੋਈ ਚੀਜ਼ ਕੰਮ ਆ ਜੇ, ਤੂੰ ਉਹ ਮੰਗ। ਤੂੰ ਕਿਉਂ ਫਾਲਤੂ ਦੀਆਂ ਮੰਗਾਂ ਰੱਖਦਾ ਹੈ? ਇਸੇ ਕਰਕੇ ਗੁਰੂ ਸਾਹਿਬ ਨੇ ਫਰਮਾਨ ਕੀਤਾ ਹੈ ਕਿ ਬਿਨ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੇ ਦੁੱਖ। ਦੁੱਖਾਂ ਦਾ ਤਾਂ ਤੂੰ ਪਹਿਲਾਂ ਹੀ ਭਰਿਆ ਹੈ, ਕਿਉਂਕਿ ਆਪਣੇ ਕਰਮਾਂ ਦੇ ਅਨੁਸਾਰ ਸਾਨੂੰ ਦੁੱਖ ਤਾਂ ਪਹਿਲੇ ਹੀ ਬਹੁਤ ਚਿੰਬੜੇ ਨੇ। ਸਾਡੇ ਕੋਲ ਦੁੱਖਾਂ ਤੋਂ ਇਲਾਵਾ ਹੈ ਕੀ ਹੈ? ਦੁੱਖਾਂ ਤੋਂ ਇਲਾਵਾ ਸਾਡੇ ਕੋਲ ਗੁਰੂ ਪਿਆਰਿਓ ਕੁਛ ਨਹੀਂ ਹੈ। ਪਰ ਫੇਰ ਅਸੀਂ ਉਹੀ ਮੰਗੀ ਜਾਂਦੇ ਹਾਂ, ਕੀ ਦੁੱਖ ਮੰਗੀ ਜਾਂਦੇ ਹਾਂ। ਇਹ ਦੁੱਖ ਨੇ ਗੁਰੂ ਪਿਆਰਿਓ। ਜੇ ਅਸੀਂ ਜਿਹੜਾ ਸੁੱਖ ਮੰਗਦੇ ਹਾਂ, ਸੁੱਖ ਮੰਗਤ ਦੁੱਖ ਅੱਗੇ ਆਏ। ਕਹਿੰਦਾ ਤੂੰ ਸੁੱਖ ਮੰਗੀ ਜਾਂਦਾ ਪਰ ਦੁੱਖ ਤੇਰੇ ਅੱਗੇ ਖੜ੍ਹਾ ਹੈ।
ਤਾਂ ਸਾਨੂੰ ਸਮਝਣਾ ਹੈ ਕਿ ਅਸੀਂ ਗੁਰੂ ਤੋਂ ਮੰਗਣਾ ਕੀ ਹੈ। ਸਤਿਗੁਰਾਂ ਨੇ ਤਾਂ ਫਰਮਾਨ ਕਰਤਾ ਕਿ ਜੇ ਤੂੰ ਮੰਗਣਾ ਹੈ, ਕੋਈ ਆਪਣੇ ਕੰਮ ਦੀ ਚੀਜ਼ ਮੰਗ ਲੈ। ਜਿਹੜੇ ਕੰਮ ਵਾਸਤੇ ਗੁਰੂ ਪਿਆਰਿਓ ਅਸੀਂ ਆਏ ਹਾਂ, ਉਹਨੂੰ ਸਮਝਣ ਦੀ ਕੋਸ਼ਿਸ਼ ਕਰੀਏ ਕਿ ਅਸੀਂ ਆਏ ਹਾਂ ਪਰਲੋਕ ਤੋਂ ਲੋਕ ਦੇ ਵਿੱਚ ਆਪਣਾ ਜਨਮ ਸਵਾਰਨ ਆਏ ਹਾਂ, ਕਿ ਅਸੀਂ ਵਾਪਸ 84 ਲੱਖ ਜੂਨੀਆਂ ਦੇ ਵਿੱਚ ਨਾ ਜਾਏ। ਇਹ ਸਾਡਾ ਮੁੱਖ ਕੰਮ ਹੈ। ਫਿਰ ਇਹਦੇ ਪ੍ਰਤੀ ਆਪਾਂ ਕੀ ਮੰਗਣਾ ਹੈ? ਜੇ ਅਸੀਂ ਜੂਨੀਆਂ 'ਚ ਬਚਣਾ ਹੈ ਤੇ ਉਹਦੇ ਪ੍ਰਤੀ ਕੀ ਮੰਗਣਾ ਹੈ? ਅਸੀਂ ਉਹਦੇ ਪ੍ਰਤੀ ਮਾਲਕ ਤੋਂ ਕੀ ਮੰਗਣਾ ਹੈ ਕਿ ਮਾਲਕਾ, ਹੇ ਪਰਮ ਪਿਤਾ ਪ੍ਰਮਾਤਮਾ, ਤੇ ਕਿਉਂਕਿ ਅਗਲੀ ਪੰਕਤੀ ਦੇ ਵਿੱਚ ਵੀ ਗੁਰੂ ਸਾਹਿਬ ਨੇ ਫਰਮਾਨ ਕੀਤਾ ਹੈ, ਕੀ ਮੰਗਣਾ ਹੈ? ਦੇਹਿ ਨਾਮ, ਕਿ ਨਾਮ ਮੰਗਣਾ ਸੀ, ਸੰਤੋਖੀਆ ਉਤਰੇ ਮਨ ਕੀ ਭੁੱਖ। ਹੁਣ ਸਾਡੀ ਭੁੱਖ ਹੀ ਨਹੀਂ ਉਤਰਦੀ ਨਾ, ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੂਰੀਆਂ ਪਾਰ। ਇਹੀ ਤਾਂ ਨਹੀਂ ਉਤਰ ਰਹੀ ਨਾ, ਅਸੀਂ ਮੰਗੀ ਜਾ ਰਹੇ ਹਾਂ। ਮੰਗਣਾ ਕੀ ਆ? ਨਾਮ। ਦੇਹਿ ਨਾਮ ਸੰਤੋਖੀਆ ਉਤਰੇ ਮਨ ਕੀ ਭੁੱਖ। ਜੇ ਅਸੀਂ ਗੁਰੂ ਪਿਆਰਿਓ ਨਾਮ ਮੰਗ ਲਈਏ ਮਾਲਕ ਤੋਂ, ਸਤਿਗੁਰੂ ਵੀ ਇਹੀ ਫਰਮਾਨ ਕਰਦੇ ਨੇ ਕਿ ਭਾਈ ਤੂੰ ਨਾਮ ਉਸ ਪਿਤਾ ਪਰਮਾਤਮਾ ਕੋਲੋਂ ਨਾਮ ਦੀ ਗਾਥਾ ਝੋਲੀ ਪਵਾ ਲਾ। ਨਾਮ ਗੁਰੂ ਪਿਆਰੇ ਬਹੁਤ ਵੱਡੀ ਹੈ, ਸਭ ਤੋਂ ਜਿਹੜਾ ਨਾਮ ਹੈ, ਜੇ ਕਿਤੇ ਇਨਸਾਨ ਦੀ ਸਮਝ ਆ ਜੇ ਇਹ ਨਾਮ ਦੀ ਗਾਥਾ ਕੀ ਹੈ, ਤਾਂ ਸਾਡੀ ਤ੍ਰਿਸ਼ਨਾ ਜਿਹੜੀ ਅੱਗ ਭਟਕਣਾ ਇਹ ਖਤਮ ਹੋ ਜਾਏਗੀ, ਇਹ ਸਾਰੀ ਖਤਮ ਹੋ ਜਾਏਗੀ। ਔਰ ਨਾਮ ਅਕਾਲ ਪੁਰਖ ਪਿਤਾ ਪਰਮਾਤਮਾ, ਜਾਂ ਆਪਾਂ ਇਉਂ ਕਹਿ ਲਈਏ ਕਿ ਸੱਚ ਦੀ ਆਵਾਜ਼ ਹੈ ਉਹ, ਸੱਚ ਦੀ ਆਵਾਜ਼। ਸੱਚ ਕੌਣ ਆ? ਅਕਾਲ ਪੁਰਖ ਪਿਤਾ ਪਰਮਾਤਮਾ। ਉਹਦੇ ਮੁਖ ਤੋਂ ਜੋ ਆਵਾਜ਼ ਨਿਕਲਦੀ ਹੈ ਉਹ ਸੱਚ ਹੈ। ਹੁਣ ਆਪਾਂ ਸ਼ਬਦ ਉਚਾਰਨ ਕਰ ਰਹੇ ਹਾਂ ਨਾ, ਇਹ ਕੀ ਹੈ? ਸੱਚਾਈ ਹੈ, 100% ਸੱਚਾਈ ਹੈ।
ਕਿ ਪਰ ਅਕਾਲ ਪੁਰਖ ਪਿਤਾ ਪਰਮਾਤਮਾ ਤੋਂ ਅਸੀਂ ਨਾਮ ਤੋਂ ਬਿਨਾਂ ਹੋਰ ਕੁਛ ਨਾ ਮੰਗੀਏ। ਜੇ ਅਸੀਂ ਮੰਗਦੇ ਹਾਂ, ਉਹ ਦੁੱਖ ਸਹੇੜ ਰਹੇ ਹਾਂ ਅਸੀਂ, ਉਹ ਸਾਨੂੰ ਫਿਰ ਦੁੱਖ ਲੱਗਣਗੇ। ਕਿਉਂ? ਉਹ ਚੀਜ਼ਾਂ, ਉਹ ਵਸਤੂ ਸਾਡੇ ਕੰਮ ਦੀ ਨਹੀਂ ਹੈ। ਸਾਡੇ ਕੰਮ ਦੀ ਗੁਰੂ ਪਿਆਰਿਓ ਕੀ ਆ? ਨਾਮ ਹੀ ਹੈ, ਇੱਕ ਨਾਮ। ਉਹ ਨਾਮ ਜੇ ਅਸੀਂ ਮਾਲਕ ਤੋਂ ਮੰਗ ਲਈਏ, ਉਹ ਸਾਡਾ ਲੋਕ ਦੇ ਵਿੱਚ ਤੇ ਪਰਲੋਕ ਦੇ ਵਿੱਚ ਸਹਾਈ ਹੋਊਗਾ। ਇੱਥੇ ਵੀ ਸਾਨੂੰ ਮਾਣ ਇੱਜ਼ਤ ਮਿਲੇਗੀ, ਪਰਲੋਕ ਦੇ ਵਿੱਚ ਵੀ ਜੈ ਜੈਕਾਰ ਹੋਊਗੀ। ਇਸੇ ਕਰਕੇ ਗੁਰੂ ਸਾਹਿਬ ਫਰਮਾਨ ਕਰਦੇ ਨੇ, ਜਿਹੜਾ ਅਕਾਲ ਪੁਰਖ ਪਿਤਾ ਪਰਮਾਤਮਾ ਐਡਾ ਸ਼ਕਤੀ ਦਾ ਮਾਲਕ ਹੈ, ਉਹ ਜੰਗਲਾਂ ਦੇ ਵਿੱਚ ਜਿਹੜੇ ਘਾਹ, ਸੁੱਕੇ ਪੇੜ ਪੌਦੇ, ਉਹਨਾਂ ਨੂੰ ਹਰੇ ਕਰ ਦਿੰਦਾ ਹੈ ਤੇ ਮਨੁੱਖ ਦੇ ਅੰਦਰ ਦੀ ਜੋ ਸੁੱਕਾਪਣ, ਜਿਹੜਾ ਅੰਦਰ ਦਾ ਸੁੱਕਾਪਣ, ਇਹ ਕਿਹੜੀ ਵੱਡੀ ਗੱਲ ਆ ਉਹਦੇ ਵਾਸਤੇ। ਮਨੁੱਖ ਦੇ ਅੰਦਰ ਨੂੰ ਵੀ ਉਹ ਜਗਾ ਸਕਦਾ ਹੈ, ਹਰਾ ਕਰ ਸਕਦਾ ਹੈ। ਇਹ ਸੁੱਕੇ ਹੋਏ ਅੰਦਰ, ਜਿਹੜੀਆਂ ਅੰਦਰ ਸੁੱਕਿਆ ਹੋਇਆ ਬੰਦਾ, ਇਹ ਭਾਵ ਕਿਵੇਂ ਕਹਾਂਗੇ ਸੁੱਕਿਆ ਹੋਇਆ? ਬੁਝੀ ਆਤਮਾ, ਅੰਦਰੋਂ ਉਹਦੇ ਜਿਹੜੀ ਰੋਸ਼ਨੀ ਹੈ ਉਹ ਬੁਝ ਰਹੀ ਹੈ। ਜੇ ਅਸੀਂ ਮਾਲਕ ਤੋਂ ਅਸੀਂ ਅਸਲੀ ਵਸਤੂ ਮੰਗ ਲਈਏ ਨਾ, ਜਿਹੜੀ ਸਾਡੇ ਕੰਮ ਦੀ ਹੈ। ਹੁਣ ਕੰਮ ਦੀ ਕੀ ਹੈ? ਕੰਮ ਦੀ ਗੁਰੂ ਪਿਆਰਿਓ ਸਾਡੇ ਕੀ ਚੀਜ਼ ਹੈ? ਨਾਮ ਹੈ। ਨਾਮ ਸਾਨੂੰ ਕਿਵੇਂ ਮਿਲੂਗਾ? ਜਦੋਂ ਅਸੀਂ ਸੰਗਤ ਦੇ ਵਿੱਚ ਬੈਠ ਕੇ ਅਕਾਲ ਪੁਰਖ ਪਿਤਾ ਪਰਮਾਤਮਾ ਨੂੰ ਯਾਦ ਕਰਾਂਗੇ। ਯਾਦ ਕਿਵੇਂ ਕਰਾਂਗੇ? ਵਾਹਿਗੁਰੂ ਗੁਰਮੰਤਰ ਹੈ, ਜਪ ਹਉਮੈ ਖੋਈ। ਤਾਂ ਗੁਰੂ ਪਿਆਰਿਓ ਫਿਰ ਸਾਨੂੰ ਇਹ ਸਮਝਣ ਦੀ ਲੋੜ ਹੈ ਕਿ ਉਹ ਦਾਤਾ ਦਾਤਾਂ ਦੇਣ ਵਾਲਾ ਹੈ, ਪਰ ਉਹਨੂੰ ਕੀ ਕਰਨਾ ਚਾਹੀਏ? ਸਾਨੂੰ ਭੁਲਾਉਣਾ ਨਹੀਂ ਚਾਹੀਦਾ ਕਿ ਉਹ ਹਰ ਟਾਈਮ ਸਾਨੂੰ ਦਾਤਾਂ ਦਿੰਦਾ ਹੈ। ਕਿਰਤ ਘਣਾਂ ਨੂੰ ਪਾਲਦਾ ਉਹ। ਅਸੀਂ ਗੁਰੂ ਪਿਆਰੇ ਇੰਨੇ ਕਿਰਤ ਘਾਣਾ, ਫਿਰ ਵੀ ਉਹ ਸਾਡੀ ਹਰ ਥਾਂ ਸਾਡੀ ਮਦਦ ਕਰਦਾ ਹੈ, ਹਰ ਥਾਂ, ਹਰ ਜਗ੍ਹਾ।
ਫਿਰ ਇਨਸਾਨ ਫਿਰ ਵੀ ਉਹਨੂੰ ਭੁਲਾ ਦਿੰਦਾ ਹੈ, ਫਿਰ ਵੀ ਉਹਨੂੰ ਯਾਦ ਨਹੀਂ ਕਰਦਾ। ਗੁਰੂ ਪਿਆਰਿਓ, ਜੇ ਕਹੀਏ ਨਾ ਦੋ ਘੜੀਆਂ ਕੰਮ ਧੰਦੇ ਕਰਦੇ ਜਾਂ ਬਹਿੰਦਿਆਂ ਉੱਠਦਿਆਂ ਉਹਨੂੰ ਯਾਦ ਕਰੋ, ਕਈ ਤਾਂ ਇਸ ਤਰ੍ਹਾਂ ਦੇ ਜੀਵ ਹੈ, ਉਹ ਕਹਿੰਦੇ ਸਾਡੇ ਕੋਲ ਵਕਤ ਸਮਾਂ ਹੀ ਨਹੀਂ ਹੈ, ਸਾਡੇ ਕੋਲ ਵਕਤ ਸਮਾਂ ਨਹੀਂ ਹੈ। ਅੱਜ ਗੁਰੂ ਪਿਆਰਿਓ ਠੀਕ ਹੈ, ਵਕਤ ਸਮਾਂ ਨਹੀਂ ਹੈ, ਫਿਰ ਇੱਕ ਵਕਤ ਸਮਾਂ ਆਏਗਾ ਇਹੋ ਜਿਹਾ ਕਿ ਜਦੋਂ ਤੇਰਾ ਵਕਤ ਆ ਗਿਆ ਭਵਜਲ ਸਮੁੰਦਰ ਪਾਰ ਕਰਨ ਦਾ, ਫਿਰ ਤੇਰੀ ਜਿਹੜੀ ਵਿਚਾਰ ਤੂੰ ਆ ਇਕੱਠੇ ਕਰ ਰਿਹਾ ਨਾ, ਇਹਨਾਂ ਨੇ ਫਿਰ ਪਾਰ ਨਹੀਂ ਹੋਣ ਦੇਣਾ। ਫਿਰ ਗੁਰੂ ਸਾਹਿਬ ਦਾ ਅੱਜ ਫਰਮਾਨ ਕਰ ਰਹੇ ਨੇ, ਜਿਸ ਪਤ ਰੱਖੇ ਆਪ ਸੋ ਭਵਜਲ ਤਰੇ। ਫਿਰ ਹੀ ਉੱਥੇ ਤੈਨੂੰ ਕੌਣ ਬਚਾਊਗਾ, ਕੌਣ ਪਾਰ ਲੰਘਾਊਗਾ ਤੈਨੂੰ? ਤੇਰੀ ਇੱਜ਼ਤ ਜਿਹੜੀ ਬੇਪਤੀ ਕੀਤੀ ਜਾਏਗੀ ਉਹਨੂੰ ਕੌਣ ਬਚਾਊਗਾ? ਕਿਉਂਕਿ ਬਚਾਉਣ ਵਾਲੇ ਨੂੰ ਤਾਂ ਅਸੀਂ ਯਾਦ ਕੀਤਾ ਹੀ ਨਹੀਂ। ਜਿਹਨੇ ਸਾਡੀ ਪੱਤ ਇੱਜ਼ਤ, ਜਿਹਨੇ ਸਾਨੂੰ ਭਵਜਲ ਪਾਰ ਕਰਨਾ ਹੈ, ਉਹਨੂੰ ਤਾਂ ਅਸੀਂ ਯਾਦ ਕੀਤਾ ਹੀ ਨਹੀਂ। ਉਹਨੂੰ ਯਾਦ ਕੀਤਾ ਹੀ ਨਹੀਂ ਗੁਰੂ ਪਿਆਰਿਓ। ਫਿਰ ਇਹ ਭਵਜਲ ਪਾਰ ਕਿਹਨਾਂ ਨੂੰ ਕਰਾਉਂਦਾ ਮੇਰਾ ਮਾਲਕ? ਭਗਤ ਗਿਆਨੀ ਤਪਾ ਜਿਸ ਕਿਰਪਾ ਕਰੇ। ਕਹਿੰਦਾ ਉਹ ਭਗਤ ਹੈ, ਉਹੀ ਗਿਆਨਵਾਨ ਹੈ, ਉਹੀ ਤਪਾ ਹੈ ਜਿਸ ਉੱਤੇ ਮੇਰਾ ਮਾਲਕ ਮਿਹਰ ਕਰਦਾ ਹੈ। ਜਦੋਂ ਮਿਹਰ ਕਰੂਗਾ ਫਿਰ ਅਸੀਂ ਭਵਜਲ ਪਾਰ ਕਰਾਂਗੇ। ਮਿਹਰ ਦਾ ਮਤਲਬ ਹੈ ਕਿ ਉਹ ਕਿਰਪਾ ਕੀਤੀ ਉਹਨੇ, ਫਿਰ ਉਹ ਆਪਣੀ ਤਾਕਤ ਬਖਸ਼ੇਗਾ ਗੁਰੂ ਪਿਆਰੇ, ਬਲ ਬਖਸ਼ੇਗਾ, ਫਿਰ ਉਹ ਤਾਕਤ ਦੇਵੇਗਾ ਗੁਰੂ ਪਿਆਰੇ, ਇਸ ਬੰਦੇ ਦੇ ਅੰਦਰ ਤਾਕਤ ਭਰ ਦੇਗਾ ਕਿ ਉਹ ਵਿਕਾਰਾਂ ਦਾ ਟਾਕਰਾ ਕਰਨ ਲਈ ਮਜ਼ਬੂਤ ਹੋ ਜਾਵੇ। ਅਸੀਂ ਇਹੀ ਤਾਂ ਇੱਥੇ ਤਾਂ ਸਾਡੀ ਕਮਜ਼ੋਰੀ ਆ ਗੁਰੂ ਪਿਆਰਿਓ, ਕਿ ਅਸੀਂ ਜਿਹੜੀ ਵਿਕਾਰ ਨੇ ਸਾਡੇ ਅੰਦਰ, ਜਿਹੜੇ ਕਰਕੇ ਸਾਨੂੰ ਦੁੱਖ, ਬਿਮਾਰੀਆਂ ਚਿੰਬੜੀਆਂ, ਸਾਡੇ ਅੰਦਰੋਂ ਤਾਕਤ ਨਹੀਂ ਹੈ, ਸੁੱਕਿਆ ਪਿਆ ਹੈ, ਸਾਡਾ ਅੰਦਰ ਸੁੱਕਿਆ ਪਿਆ ਹੈ।
ਅੰਦਰ ਜਦੋਂ ਸੁੱਕ ਗਿਆ ਗੁਰੂ ਪਿਆਰਿਓ, ਫੇਰ ਅੰਦਰੋਂ ਤਾਕਤ ਖਤਮ ਹੈ। ਆਮ ਤੌਰ 'ਤੇ ਵੀ ਆਪਾਂ ਜਦੋਂ ਕੋਈ ਕਿਸੇ ਚੀਜ਼ ਦੀ ਘਾਟ ਹੋ ਜਾਂਦੀ ਹੈ ਤਾਂ ਬਿਮਾਰੀਆਂ ਚਿੰਬੜਦੀਆਂ ਨੇ। ਹੁਣ ਜਿਹੜੀ ਇਹ ਬਿਮਾਰੀ ਹੈ, ਇਹ ਜਿਹੜੇ ਸਾਨੂੰ ਗੁਰੂ ਪਿਆਰਿਓ ਵਿਕਾਰ, ਜਿਹੜੇ ਵਿਕਾਰਾਂ ਦਾ ਟਾਕਰਾ ਕਰਨ ਵਾਸਤੇ ਸਾਨੂੰ ਕਾਹਦੀ ਲੋੜ ਹੈ? ਤਾਕਤ ਦੀ ਲੋੜ ਹੈ। ਤਾਕਤ ਕਿਹਨੇ ਦੇਣੀ ਹੈ? ਸੁੱਕਿਆ ਹੋਇਆ ਅੰਦਰੋਂ ਕਿਹਨੇ ਹਰਾ ਕਰਨਾ ਹੈ? ਅਕਾਲ ਪੁਰਖ ਪਿਤਾ ਪਰਮਾਤਮਾ ਨੇ। ਸਤਿਗੁਰ ਫਰਮਾਨ ਕਰਦੇ ਨੇ, ਸੋ ਪੂਰਾ ਪ੍ਰਧਾਨ ਕੌਣ ਹੈ? ਜਿਹਦੇ ਕੋਲ ਤਾਕਤ ਆ ਗਈ, ਜਿਹਦੇ ਕੋਲ ਮੇਰੇ ਮਾਲਕ ਨੇ ਜਿਹਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਤਾ। ਸੋ ਪੂਰਾ ਪ੍ਰਧਾਨ ਜਿਸ ਨੂੰ ਬਲ ਧਰੇ, ਜਿਹਦੇ ਵਿੱਚ ਤਾਕਤ ਰੱਖੇਗਾ। ਹਾਣੀ ਅਸੀਂ ਉਹ ਕੰਮ ਹੀ ਨਹੀਂ ਕਰ ਰਹੇ ਕਿ ਮਾਲਕ ਸਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਰਹੇ। ਅਸੀਂ ਉਹਦੀ ਗੱਲ ਮੰਨਦੇ ਨਹੀਂ, ਕਿਉਂਕਿ ਉਹਨੇ ਪਹਿਲੇ ਹੀ ਸ਼ਬਦਾਂ ਦੇ ਵਿੱਚ ਫਰਮਾਨ ਕਰਤਾ, ਵਿਣੁ ਤੁਧੁ ਹੋਰੁ ਜਿ ਮੰਗਣਾ ਸਿਰਿ ਦੁਖਾ ਕੈ ਦੁਖ। ਅਸੀਂ ਤਾਂ ਦੁੱਖਾਂ ਦੀ ਪੰਡਾਂ ਬੰਨ੍ਹ ਰਹੇ ਹਾਂ ਗੁਰੂ ਪਿਆਰਿਓ। ਜਿਉ ਜਿਉ ਚਲੈ ਚੁਭੇ ਦੁਖ ਪਾਵੈ, ਜਮ ਕਾਲ ਸਹੈ ਸਿਰ ਡੰਡਾ ਹੈ। ਫਿਰ ਗੁਰੂ ਪਿਆਰਿਓ, ਅੱਜ ਜੇ ਵਿਚਾਰ ਆ ਜਿਹੜੇ ਆ ਮੇਰੇ ਮਾਲਕ ਨੇ ਸਾਨੂੰ ਦਿੱਤੇ ਨੇ, ਤੇ ਆਪਾਂ ਜ਼ਿਆਦਾ ਲੰਮਾ ਚੌੜਾ, ਕਿਉਂਕਿ ਸਾਡੀ ਸਮਝ ਤਾਂ ਇੱਕ ਵੀ ਸ਼ਬਦ ਨਹੀਂ ਆਉਂਦਾ। ਇੱਕ ਸ਼ਬਦ ਵੀ ਸਾਡੀ ਸਮਝ ਆ ਜੇ ਤੇ ਏਕ ਸ਼ਬਦ ਮੇਰੇ ਪ੍ਰਾਣ ਵਸਤ ਹੈ, ਬਹੁੜ ਜਨਮ ਨਾ ਆਵਾਂ। ਤੇ ਸਾਨੂੰ ਇੰਨੀ ਕੁ ਗੱਲ ਸਮਝ ਆ ਜੇ ਕਿ ਅਸੀਂ ਮੰਗਣਾ ਕੀ ਹੈ ਮਾਲਕ ਤੋਂ, ਮਾਲਕ ਤੋਂ ਮੰਗਣਾ ਕੀ ਹੈ। ਇਹੀ ਸਾਡੀ ਜਿਹੜੀ ਗਾਥਾ ਹੈ ਝੋਲੀ ਪੈ ਜੇ, ਸਾਨੂੰ ਆਦਤ ਹੋ ਜੇ ਕਿ ਅਸੀਂ ਮਾਲਕ ਤੋਂ ਮੰਗਣਾ ਕੀ ਹੈ, ਆਦਤ ਪੈ ਜੇ ਸਾਨੂੰ, ਤੇ ਮੇਰਾ ਮਾਲਕ ਕਿਰਪਾ ਕਰੇ, ਮਿਹਰਾਂ ਬਖਸ਼ੇ। ਗੁਰੂ ਪਿਆਰਿਓ, ਕੋਸ਼ਿਸ਼ ਕਰੀਏ ਆਪਾਂ ਬਚਨ ਕਮਾਉਣ ਦੀ, ਕੋਸ਼ਿਸ਼ ਕਰੀਏ ਹੁਕਮ ਨੂੰ ਮੰਨਣ ਦੀ, ਆਪਣੇ ਕੰਮ ਧੰਦੇ, ਪਰਿਵਾਰ, ਇਹ ਸਾਰੇ ਇਹਨਾਂ ਦੇ ਵਿੱਚ ਵਿਚਰਦੇ ਹੋਏ ਵੀ ਆਪਾਂ ਮਾਲਕ ਨੂੰ ਯਾਦ ਰੱਖੀਏ। ਮੇਰਾ ਮਾਲਕ ਕਿਰਪਾ ਕਰੇ, ਭੁੱਲਾਂ ਚੁੱਕਾਂ ਮਾਫ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।